ਇੱਕ ਮਾਪੇ ਤਾਂ ਬੱਚੇ ਨੂੰ ਜਨਮ ਦਿੰਦੇ ਹੈ ਜੀ, ਇੱਕ ਸੰਗਤ ਹੈ ਜਿਹੜੀ ਤੇ ਸ਼ਬਦ ਪਿਤਾ ਹੈ ਤੇ ਉਹ ਇੱਕ ਸੰਤ ਨੂੰ ਤੇ ਗੁਰਮੁਖ ਨੂੰ ਜਨਮ ਦਿੰਦਾ।
ਜੀ। ਉਹ ਜਿਨ੍ਹਾਂ ਦੇ ਦਾਦੇ ਪੜਦਾਦੇ ਵਧੀਆ ਮਤਲਬ ਕਿ ਗੁਰਮੁਖ ਸੀਗੇ, ਅੱਜ ਉਹਨਾਂ ਪਰਿਵਾਰਾਂ 'ਚੋਂ ਕਈ ਵਾਰੀ ਦੇਖਦੇ ਹਾਂ ਵੀ ਬਾਣੀ ਪੜ੍ਹੀ ਨਹੀਂ ਜਾਂਦੀ।
ਬਾਕੀ ਚੀਜ਼ਾਂ ਨੂੰ ਛੱਡੋ, ਆ ਜ਼ਿੰਦਗੀ ਬੱਚੇ ਵੀ ਪਲ ਜਾਣਗੇ, ਸਾਰਾ ਕੁਛ ਹੋ ਜੂ, ਇਹ ਤਾਂ ਨਾਲ ਨਾਲ ਚੱਲੀ ਜਾਊਗਾ।
ਹਾਂਜੀ।
ਇਹ ਤਾਂ ਸਾਡਾ ਕਰਮ ਹੈ ਇੱਕ, ਤੇ ਧਰਮ ਕਮਾਉਣਾ ਬਹੁਤ ਜ਼ਰੂਰੀ ਹੈ।
ਹਾਂ, ਬਿਲਕੁਲ। ਹੂੰ।
ਧਰਮ ਦਾ ਸਾਨੂੰ ਧਿਆਨ ਦੇ ਕੇ ਕਮਾਉਣਾ ਪੈਣਾ।
ਜੀ।
ਕਈ ਵਾਰੀ ਧਰਮ ਕਮਾਉਂਦੇ ਕਮਾਉਂਦੇ ਵੀ ਅਸੀਂ ਗਲਤੀਆਂ ਕਰ ਜਾਂਦੇ।
ਤੁਹਾਨੂੰ ਗੁੱਸਾ ਆਉਂਦਾ?
ਕਦੇ ਮੈਂ ਅੱਜ ਤੱਕ ਮੈਂ ਕਦੇ ਨੱਚ ਕੇ ਨਹੀਂ ਵੇਖਿਆ ਨਾ, ਮੈਂ ਕੋਈ ਹਾਰ ਸ਼ਿੰਗਾਰ ਲਾ ਕੇ ਨਹੀਂ ਦੇਖਿਆ ਕਿਸੇ ਕਿਸਮ ਦਾ, ਨਾ ਟੂੰ ਛੱਲਾ, ਨਾ ਕੋਈ ਚੂੜੀ ਵਗੈਰਾ, ਨਾ ਕੋਈ ਛਾਂਪ, ਨਾ ਕੋਈ ਕਿਸੇ ਸੋਨਾ ਤਾਂ ਮੈਂ ਟੱਚ ਵੀ ਨਹੀਂ ਕਰਕੇ ਦੇਖਿਆ।
ਅੱਛਾ। ਹੂੰ। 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 ਹੂੰ।
ਗੀਤ ਬੋਲੀਆਂ ਇਹ ਹਾਰ ਸ਼ਿੰਗਾਰ ਸਾਡੀ ਗੁਲਾਮੀ ਦਾ ਪ੍ਰਤੀਕ। ਇਹ ਜਦੋਂ ਸਾਡੇ ਧੀਆਂ ਭੈਣਾਂ ਨੂੰ ਲਿਜਾ ਕੇ ਉੱਥੇ ਗਜਨੀ ਦੇ ਬਾਜ਼ਾਰ 'ਚ ਟਕੇ ਟਕੇ ਨੂੰ ਵੇਚਿਆ ਜਾਂਦਾ ਸੀ, ਉਦੋਂ ਉਹ ਗਹਿਣੇ ਪਾ ਪਾ ਕੇ, ਕਿਉਂਕਿ ਉਹਨਾਂ ਮੁਗਲ ਰਾਜ ਸੀਗਾ, ਉਹ ਗਹਿਣੇ ਪਾ ਪਾ ਕੇ ਨਾ ਉਹਨਾਂ ਦੀ ਸੁੰਦਰਤਾ ਵਧਾ ਵਧਾ ਕੇ ਤੇ ਪੇਸ਼ ਕੀਤਾ ਜਾਂਦਾ ਸੀ ਵੀ ਇਹਦੇ ਇੰਨੇ ਟਕੇ, ਇਹਦੇ ਇੰਨੇ ਟਕੇ।
ਹਾਂਜੀ, ਹਾਂ। ਹੂੰ। ਜੀ। ਹਾਂਜੀ। ਹੂੰ। ਹਾਂਜੀ, ਹਾਂ।
ਉਹ ਚੀਜ਼ਾਂ ਗੁਲਾਮੀ ਦਾ ਪ੍ਰਤੀਕ ਇਹ ਭੁੱਲੀਆਂ ਨਹੀਂ ਹੈ।
ਹੂੰ।
ਜਦੋਂ ਬੰਦੇ ਨੂੰ ਉੱਧਰੋਂ ਰੰਗ ਮਿਲਣ ਲੱਗ ਗਿਆ ਜੀ, ਉਹ ਫਿਰ ਬਾਹਰੋਂ ਨਹੀਂ ਦੇਖਦਾ ਵੀ ਮੇਰੇ ਲੀਰਾਂ ਪਾਈਆਂ ਜਾਂ ਕੀ ਪਾਇਆ।
ਹੂੰ।
ਜਦੋਂ ਉੱਧਰੋਂ ਰੰਗ 'ਚ ਵੱਜ ਗਿਆ, ਉਦੋਂ ਉਹ ਤਾਂ ਰਾਜਾ ਬਣ ਗਿਆ ਅੰਦਰੋਂ ਬਸ, ਇਹ ਬਾਹਰਲੀਆਂ ਸਾਰੀਆਂ ਉਹਦੇ ਖਤਮ ਹੋ ਗਈਆਂ ਚੀਜ਼ਾਂ।
ਹਾਂਜੀ, ਹਾਂ। ਜਿਵੇਂ ਤੁਹਾਡੇ ਨਾਲ ਵੀ ਇੱਦਾਂ ਵਾਪਰਿਆ ਹੋਣਾ ਨਾ, ਜਿਵੇਂ ਕਹਿੰਦੇ ਤਾਂ ਅਲੱਗ ਜਿਹੇ ਸੁਭਾਅ ਦਾ, ਇਹ ਤਾਂ ਕਿਸੇ ਨਾਲ ਬਣਦੀ ਨਹੀਂ ਹੈਗੀ, ਇਹ ਰੱਬ ਵਾਲੇ ਪਾਸੇ ਹੀ ਆ, ਇਹ ਤਾਂ ਕਿਸੇ ਦੇ ਵਿਚਰਦਾ ਨਹੀਂ।